ਸਾਡੇ ਟਰੱਕਾਂ ਵਾਲੇ ਵੀਰਾਂ ਦੇ ਲਈ ਜਾਂ ਕੰਪਨੀਆਂ ਦੇ ਲਈ ਬਹੁਤ ਵੱਡੀਆਂ ਮੁਸੀਬਤਾਂ ਹੈਗੀਆਂ ਨੇ। ਇੱਕ ਤਾਂ ਕੰਮਕਾਰ ਨੂੰ ਲੈ ਕੇ ਔਰ ਦੂਜਾ ਕਿਤੇ ਨਾ ਕਿਤੇ ਜਿਹੜੇ ਨਕਲੀ Broker ਨੇ, ਉਹ ਵੀ ਕਿਤੇ ਨਾ ਕਿਤੇ ਬੇਵਕੂਫ ਬਣਾ ਕੇ ਬਹੁਤ ਵੱਡੀ ਪੱਧਰ ਤੇ ਜਿਹੜੀ ਲੁੱਟ ਹੈ ਉਹ ਕਰ ਰਹੇ ਨੇ। ਇੱਕ ਗਰੋਹ ਕਾਬੂ ਕੀਤਾ ਗਿਆ ਅਮਰੀਕਾ ਦੇ ਵਿੱਚ, ਨਕਲੀ ਜਿਹੜੇ Broker ਬਣ ਕੇ ਕਈ ਮਿਲੀਅਨ ਡਾਲਰ ਦਾ ਜਿਹੜਾ ਉਹਨਾਂ ਨੇ ਲੁੱਟ ਕੀਤੀ ਹੈਗੀ ਹੈ। ਸੈਯਦ ਭਾਜੀ ਕੋਲ ਲੈਂਦੇ ਆਪਾਂ ਜ਼ਿਆਦਾ ਜਾਣਕਾਰੀ ਔਰ ਇਹਨਾਂ ਚੀਜ਼ਾਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਇਹ ਵੀ ਸੈਯਦ ਭਾਜੀ ਕੋਲ ਜਾਣਦੇ ਹੈਗੇ ਆ।
ਜੀ, ਇੱਕ ਗਰੁੱਪ ਫੜਿਆ ਗਿਆ ਹੈ ਜਿਨ੍ਹਾਂ ਨੇ ਬੇਸਿਕਲੀ ਟੋਟਲ ਜਿਹੜੀ ਹੈ ਚੋਰੀ ਜਿਹੜੀ ਕੀਤੀ ਹੈ, ਚੋਰੀ ਹੀ ਕਹਾਂਗੇ ਨਾ ਅਸੀਂ, ਜਿਹੜਾ ਫਰਾਡ ਕੀਤਾ ਹੈ 83 ਮਿਲੀਅਨ ਡਾਲਰ ਦਾ। ਉਹ ਕਰਦੇ ਕੀ ਸੀ? ਉਹ ਪ੍ਰਟੈਂਡ ਕਰਦੇ ਸੀ ਕਿ ਉਹ ਐਮਾਜ਼ਨ ਦੇ ਜਿਹੜੇ ਨੇ Broker ਨੇ ਤੇ ਲੋਡ ਚੁਕਾਉਂਦੇ ਸੀ। ਲੋਡ ਚੁਕਾ ਕੇ ਉਹ ਇੱਕ ਤੇ ਇੱਕ ਉਹਨਾਂ ਦੀ ਸਟ੍ਰੈਟਜੀ ਸੀਗੀ, ਉਹ ਡ੍ਰੌਪ ਆਫ ਜਿਹੜਾ ਕਰਾ ਲੈਂਦੇ ਸੀ, ਉਹ ਮਤਲਬ ਆਪਣੀ ਜਗ੍ਹਾ ਡ੍ਰੌਪ ਆਫ ਕਰਾ ਲੈਂਦੇ ਸੀ ਜਿਹੜੀ ਚੋਰੀ ਹੁੰਦੀ ਸੀ। ਦੂਸਰੀ, ਜਦੀ ਕਈ ਵਾਰੀ ਰਸਤੇ 'ਚ ਜਿਹੜਾ ਲੋਡ ਉਹ ਲੁੱਟ ਲੈਂਦੇ ਸੀ। ਤੇ ਤੀਸਰਾ ਜਿਹੜਾ ਉਹਨਾਂ ਦਾ ਕੰਮ ਸੀਗਾ ਕਿ ਇੱਕ ਜਗ੍ਹਾ ਤੋਂ ਚੁਕਾ ਕੇ ਉਹ ਦੂਸਰੇ ਅੱਗੇ ਕਹਿੰਦੇ ਸੀ, ਯਾਰ ਦੂਸਰਾ ਡਰਾਈਵਰ ਨੂੰ ਤੁਸੀਂ ਦੇ ਦਿਓ ਲੋਡ ਤੇ ਦੂਸਰਾ ਡਰਾਈਵਰ ਅੱਗੇ ਲੈ ਕੇ ਜਾਏਗਾ, ਸਰਕਮਸਟੈਂਸਿਸ ਚੇਂਜ ਹੋ ਗਏ ਨੇ। ਤੇ ਉਹਨਾਂ ਨੂੰ ਹੁਣ ਕਾਬੂ ਕੀਤਾ ਹੈ ਡਿਫਰੈਂਟ ਏਜੰਸੀਆਂ ਨੇ ਮਿਲ ਕੇ, ਤੇ ਜਿਹੜਾ ਟੋਟਲ ਉਹਨਾਂ ਦਾ ਥੈਫਟ ਆ ਉਹ ਹੈਗਾ 83 ਮਿਲੀਅਨ ਡਾਲਰ। ਲਾਸਟ ਮੰਥ ਉਹਨਾਂ ਨੂੰ ਹੁਣ ਕਾਬੂ ਕਰ ਲਿਆ ਗਿਆ ਹੈ। ਤੇ ਬਚਿਆ ਕਿੱਦਾਂ ਜਾ ਸਕਦਾ ਹੈ? ਸਭ ਤੋਂ ਪਹਿਲਾਂ ਜੇ ਤੁਸੀਂ ਲੋਡ ਬੁੱਕ ਕਰਦੇ ਹੋ, ਜੇ ਸਭ ਤੋਂ ਪਹਿਲਾਂ ਜੇ ਤੁਹਾਨੂੰ ਵਧੀਆ ਲੋਡ ਮਿਲਦਾ ਹੈ, ਇਹ ਨਾ ਜਲਦੀ ਨਾ ਕਰਿਆ ਜਾਈਏ। ਸਭ ਤੋਂ ਪਹਿਲਾਂ ਉਹਨਾਂ ਦਾ ਐਮਸੀ ਨੰਬਰ ਚੈੱਕ ਕੀਤਾ ਜਾਏ, ਫੋਨ ਕਰਕੇ ਮੇਕ ਸ਼ੋਰ ਕਰਿਆ ਜਾਏ ਕਿ ਉਹੀ ਲੋਕੀ ਫੋਨ ਚੱਕਦੇ ਨੇ। ਉਹਦੇ ਬਾਅਦ ਖਾਲੀ ਈਮੇਲਾਂ ਤੇ ਕੰਮ ਨਹੀਂ ਕਰਨਾ ਚਾਹੀਦਾ, ਇੱਕ ਵਾਰੀ ਵਰਬਲ ਵੀ ਡਿਸਕਸ ਕਰਨਾ ਚਾਹੀਦਾ ਨੇ। ਤੇ ਜਦੋਂ ਵੀ ਤੁਹਾਨੂੰ ਕੋਈ ਸ਼ੱਕ ਹੋ ਜਾਏ ਇਸ ਤਰ੍ਹਾਂ ਦਾ, ਤੇ ਰਾਈਟ ਅਵੇ DOT ਨੂੰ ਤੁਸੀਂ ਕਾਲ ਵੀ ਕਰ ਸਕਦੇ ਹੋ, ਤੁਸੀਂ ਅਥਾਰਟੀਜ਼ ਨੂੰ ਵੀ ਕਾਲ ਕਰ ਸਕਦੇ ਹੋ, ਤੇ ਆਪਣੇ ਆਪ ਨੂੰ ਜਿੰਨਾ ਹੋ ਸਕੇ ਬਚ ਬਚਾ ਕੇ ਚੱਲਣਾ ਚਾਹੀਦਾ ਹੈ, ਪੂਰਾ ਪ੍ਰੋਸੈਸ ਫਾਲੋ ਕਰਨਾ ਚਾਹੀਦਾ।